جیہڑی ਨੁਸਰਤ ਸਾਹਿਬ ਦੀ ਕਬਰ ਬਣੀ, ਉਹ ਕਿੱਥੇ ਆ? ਪਿੱਛੇ ਰਹਿ ਗਈ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ। ایہناں ਨੂੰ ਸਭ ਪਤਾ ਹੁੰਦਾ, ਇਹ ਤੁਰਦੇ ਫਿਰਦੇ ਨਕਸ਼ੇ ਹੁੰਦੇ ਹੈਗੇ ਸ਼ਹਿਰ 'ਚ। ਮੁਹੱਬਤ ਕਰਦੇ ਹੋ, ਸ਼ੁਕਰੀਆ, ਸ਼ੁਕਰੀਆ, ਮਿਹਰਬਾਨੀ ਜੀ, ਮਿਹਰਬਾਨੀ, thank you. ਨਾ ਨਾ, ਨਾਸ਼ਤਾ, ਧੰਨਵਾਦ ਜੀ ਬਹੁਤ ਬਹੁਤ। ਠੀਕ ਹੈ, ਠੀਕ ਹੈ ਜੀ। ਅੱਜ ਨੁਸਰਤ ਸਾਹਿਬ ਦੇ ਵੀ ਅਸੀਂ ਜਾ ਰਹੇ ਹਾਂ। ਹਾਂਜੀ, ਹਾਂਜੀ, ਨੁਸਰਤ ਸਾਹਿਬ ਦੇ ਜਾਣਾ ਜੀ। ਲਓ, ਧੰਨਵਾਦ ਬਜ਼ੁਰਗੋ ਜੀ, ਮਿਹਰਬਾਨੀ, ਸ਼ੁਕਰੀਆ ਤੁਹਾਡਾ। ਇਹ ਲਓ ਜੀ, ਅਸੀਂ ਪਹੁੰਚ ਗਏ ਨੁਸਰਤ ਸਾਹਿਬ ਦੀ ਯਾਦਗਾਰ ਤੇ, ਜਿੱਥੇ ਇਹ ਕਬਰਸਤਾਨ ਹੀ ਹੈ ਵੈਸੇ।
ਹਾਂ ਜੀ।
ਅੱਛਾ, ਮੈਨੂੰ ਐ ਸੀ ਕਿਤੇ ਵੀ ਸਪੈਸ਼ਲ ਕੋਈ ਇੱਕ ਖਾਸ ਯਾਦਗਾਰ।
ਉਹ ਕਬਰ ਤੇ ਸਪੈਸ਼ਲ ਹੀ ਬਣیا ਹੋیا
ਕਬਰ ਤੇ ਸਪੈਸ਼ਲ ਬਣਿਆ, ਵੈਸੇ ਹੈ ਕਬਰਸਤਾਨ।
ਉਹ ਵੇਖੋ, ਦੂਰੋਂ ਹੀ ਨਜ਼ਰ ਆਣ ਲੱਗ ਗਈ ਤੇ ਫੋਟੋ ਵੀ ਲੱਗੀ ਨੁਸਰਤ ਸਾਹਿਬ ਦੀ ਨਾ।
ਠੀਕ ਹੈ, ਠੀਕ ਹੈ। ਵੱਡੀ ਕਰਕੇ ਬਣਾਈ।
ਮਜ਼ਾਰ ਤਰ੍ਹਾਂ ਬਣਾਇਆ ਸਿਸਟਮ।
ਕਮਾਲ, ਕਮਾਲ, ਮਜ਼ਾਰ ਦੀ ਤਰ੍ਹਾਂ।
ਹਾਂ ਜੀ।
ਹਾਂ, ਬਹੁਤ ਵੱਡੇ ਫਨਕਾਰ ਹੈ ਜੀ ਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਕੀ ਬਹੁਤ ਇਹਨਾਂ ਨੇ ਜੋ ਗਾਤਾ, ਇਹਨਾਂ ਨਾਲ ਦਾ ਕੋਈ, ਸਾਡੇ ਨਿੱਕੇ ਹੁੰਦੇ ਸੁਣਦੇ ਹੁੰਦੇ ਸੀ, ਕਹਿੰਦੇ ਹੁੰਦੇ ਵੀ ਤੂੰ ਵੱਡਾ ਨੁਸਰਤ, ਵੀ ਤੂੰ ਵੱਡਾ ਨੁਸਰਤ ਸਾਹਿਬ ਹੈ, ਹਨਾ? ਇਸ ਤਰ੍ਹਾਂ ਕਰਕੇ ਕਰਦੇ ਸੀ। ਤੁਸੀਂ ਦੇਖੋ, ਇਹ ਬਣੀ ਹੈ ਨੁਸਰਤ ਸਾਹਿਬ ਦੀ ਯਾਦਗਾਰ। ਰਾਹਤ ਫਤਿਹ ਅਲੀ ਖਾਨ ਇਹਨਾਂ ਦੇ ਭਤੀਜੇ ਆ, ਉਹ ਤਾਂ ਹੁਣ ਵੀ ਗਾਉਂਦੇ ਆ। ਕਮਾਲ। ਜਿਹੜੇ ਸੁਰ ਤੇ ਕਹਿੰਦੇ ਜਿੱਥੇ, ਜਿਹੜੇ ਅਲਾਪ ਤੇ ਕਹਿੰਦੇ ਇਹ ਗਾਉਂਦੇ ਸੀ ਜਾ ਕੇ, ਜਿਹੜੇ ਸੁਰ ਤੇ, ਉਹ ਲੱਗੀ ਨਹੀਂ ਅੱਜ ਤੱਕ ਮੁੜ ਕੇ।
ਮੈਂ ਕਹਿਣਾ ਇਹਨਾਂ ਨੇ ਐਂਡ ਹੀ ਕਰਤਾ। ਇਹ ਗਾਇਕੀ ਨਾ ਜਿਹੜੀ, ਇਹ ਸਮੁੰਦਰ ਆ।
ਹਾਂਜੀ।
ਤੇ ਇਹ ਬਹੁਤ ਅੱਗੇ ਤੀਕਰ ਗਏ ਨੇਂ।
ਬਹੁਤ ਅੱਗੇ ਤੱਕ, ਹਨਾ? ਤੇ ਇਹਦੇ ਤੁਹਾਨੂੰ ਬਾਹਰਲੇ ਪਾਸੇ ਹੁਣ ਦਿਖਾਉਂਦੇ ਆ ਥੋੜ੍ਹਾ ਜਿਹਾ।
ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਜ਼ੁਰਗੋ, ਹੋਰ ਠੀਕ ਠਾਕ ਹੋ? ਅੱਛਾ, ਇਹ ਇੱਥੇ ਹੋਰ ਕਿਹਦੇ ਕਿਹਦੇ ਬਣੇ ਹੋਏ ਨੇ? ਇਹ ਲਓ ਜੀ, ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ ਯਾਦਗਾਰ ਤੇ ਅਸੀਂ ਪਹੁੰਚ ਗਏ ਹੁਣ। ਫੈਸਲਾਬਾਦ ਦੇ ਰਹਿਣ ਵਾਲੇ ਸੀ ਇਹ। 1948 ਚ ਇਹਨਾਂ ਦਾ ਜਨਮ ਹੋਇਆ, ਪਾਰਟੀਸ਼ਨ ਤੋਂ ਜਸਟ 1 ਸਾਲ ਬਾਅਦ, ਤੇ 1997 ਚ ਸੰਸਾਰ ਤੋਂ ਇਹ ਚਲੇ ਗਏ। ਤੇ ਸਾਰਾ ਲਿਖਿਆ ਹੋਇਆ ਇਹਨਾਂ ਦੀ ਡੇਟ ਆਫ ਬਰਥ ਤੇ ਉਹ। ਤੇ ਇਹ ਇਹਨਾਂ ਦੀ ਫੋਟੋ ਲੱਗੀ ਹੋਈ ਹੈ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ। ਜੋ ਗਾਇਕੀ 'ਚ ਮੁਕਾਮ ਇਹਨਾਂ ਨੂੰ ਮਿਲਿਆ ਨਾ, ਤੇ ਉਹ ਨਹੀਂ ਮਿਲਿਆ ਕਿਸੇ ਨੂੰ। ਬੜੇ ਬੜੇ ਮਕਬੂਲ ਇਹਨਾਂ ਦੇ ਜਿਹੜੇ ਆ ਗਾਣੇ। ਬਸ, ਹਾਂਜੀ, ਮੈਂ ਹਾਂਜੀ।
ਤੁਸੀਂ ਫੁੱਲ ਪਾਓ, ਮੈਂ
ਲਹਿੰਦੇ ਪੰਜਾਬ ਆ ਕੇ ਨਾ ਬੜਾ ਕੁਛ ਨਸੀਬ ਹੋਇਆ, ਬੜੀਆਂ ਚੀਜ਼ਾਂ ਦੇਖਣੀਆਂ।
ਇਹਨਾਂ ਨੂੰ ਸੁਣਦੇ ਸੀ, ਪਰ ਆਪਾਂ ਨੂੰ ਉਮੀਦ ਹੈਗੀ ਸੀ।
ਬਚਪਨ 'ਚ ਮੈਂ ਬੜਾ ਸੁਣਦਾ ਰਿਹਾ ਖੁਸ਼ੀ। ਅੱਛਾ, ਇਹਨਾਂ ਦਾ ਇੱਕ ਹੋਰ ਵੱਡੀ ਗੱਲ, ਰੱਬ ਨੂੰ ਜੋੜਨ ਵਾਲਾ ਸੀਗਾ, ਜਿੰਨਾ ਇਹਨਾਂ ਦੇ ਕਵਾਲੀਆਂ ਸੀ ਨਾ, ਇੱਕ ਕਵਾਲੀਆਂ ਰੱਬ ਨੂੰ, ਹਾਂ, ਬੰਦਗੀ ਨਾਲ ਜੋੜਨ ਵਾਲੀਆਂ ਉਸ ਤਰ੍ਹਾਂ ਦੀਆਂ ਸੀਗੀਆਂ।
ਬਸ ਕਰੋ, ਥੋੜ੍ਹੇ ਰਹਿਣ ਦਿਓ ਸ਼ਾਪਰ 'ਚ।
ਜੀ।
ਇਹ ਜੀ ਇੱਥੇ ਸੇਵਾਦਾਰ ਹੁੰਦੇ ਆ। ਹਾਂਜੀ, ਦੱਸੋ ਉਸਤਾਦ ਜੀ ਬਾਰੇ ਜੀ ਕੁਛ।
ਇਹ ਜੀ ਉਸਤਾਦਾਂ ਦੇ ਉਸਤਾਦ, ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ।
ਹਾਂਜੀ।
ਉਹਨਾਂ ਦਾ ਮਜ਼ਾਰ। ਉਸਤਾਦ ਦੀ ਬੇਗਮ ਆ ਜੀ ਨਹੀਦ ਨੁਸਰਤ।
ਅੱਛਾ ਜੀ।
ਉਸਤਾਦ ਦੀ ਫੁੱਫੋ ਜਾਨ ਆ ਜੀ ਉਮਰਾ ਬੀਬੀ।
ਅੱਛਾ ਜੀ।
ਉਸਤਾਦ ਦੇ ਛੋਟੇ ਭਾਈ ਆ ਰਾਹਤ ਫਤਿਹ ਅਲੀ ਖਾਨ ਸਾਹਿਬ ਦੇ ਅੱਬੂ ਫਰੁੱਖ ਸਾਹਿਬ।
ਫਤਿਹ ਅਲੀ ਖਾਨ ਸਾਹਿਬ ਦੇ ਅੱਬੂ ਸੀ ਇਹਨਾਂ ਦੇ?
ਹਾਂਜੀ।
ਠੀਕ ਹੈ ਜੀ।
ਉਸਤਾਦ ਦੇ ਹਾਂਜੀ, ਉਸਤਾਦ ਦੇ ਨਾਲ ਬਾਜਾ ਵਜਾਉਂਦੇ।
ਹਾਂਜੀ।
ਹਾਂਜੀ, ਇਹ ਤਾਏ ਦੇ ਬੇਟੇ ਆ ਤਵੱਕਲ ਅਲੀ ਖਾਨ।
ਅੱਛਾ ਜੀ। ਇੱਥੇ ਪੂਰੇ ਮਤਲਬ ਜਿੰਨਾ ਮੈਂ ਵੀ ਜਦੋਂ ਆਇਆ ਸੀ, ਆ ਕੇ ਦੇਖਿਆ, ਫੈਮਿਲੀ ਨਾਲ ਨੇ, ਫੈਮਿਲੀ ਦੀਆਂ ਬਾਕੀ ਸਾਰੀਆਂ, ਹੈਂ?
ਜੀ।
ਜੀ, ਜੀ, ਜੀ।
ਬਾਬਾ ਜੀ ਪੈਰਾਂ ਤੋਂ। ਇਹ ਉਸਤਾਦਾਂ ਦੀ ਭੈਣ ਆ ਜੀ, ਸਿਸਟਰ।
ਅੱਛਾ ਜੀ।
ਉਸਤਾਦਾਂ ਦੀ ਵਾਲਦਾ।
ਹਾਂਜੀ।
ਉਸਤਾਦਾਂ ਦੇ ਵਾਲਦ ਸਾਹਿਬ।
ਹਾਂਜੀ।
ਫਤਿਹ ਅਲੀ ਖਾਨ ਸਾਹਿਬ।
ਹਾਂਜੀ।
ਫਿਰ ਇਹਨਾਂ ਦਾ ਤਾਇਆ ਮੁਬਾਰਕ ਅਲੀ, ਫਿਰ ਇਹਨਾਂ ਦਾ ਤਾਇਆ ਸਲਾਮਤ ਅਲੀ, ਇਹ ਦੋਨੇ ਉਸਤਾਦ ਵੀ ਉਸਤਾਦਾਂ ਦੇ।
ਜੀ, ਜੀ, ਜੀ।
ਫਿਰ ਰਾਹਤ ਸਾਹਿਬ ਦੀ ਖਾਲਾ, ਫਿਰ ਰਾਹਤ ਫਤਿਹ ਅਲੀ ਖਾਨ ਸਾਹਿਬ ਦੀ ਵਾਲਦਾ, ਫਰੁੱਖ ਸਾਹਿਬ ਦੀ ਬੇਗਮ।
ਜੀ, ਜੀ, ਜੀ।
ਇਹ ਦਾਦੀ ਤੇ ਵੱਡੀ ਭੈਣ ਬਾਹਰ ਆ, ਕੁਛ ਢੇਰੀਆਂ ਹੋਰ ਬਾਹਰ ਹੈਗੀਆਂ।
ਇਹ ਅੰਦਰਲੇ ਪਾਸਿਓਂ ਉੱਪਰੋਂ ਇਹ ਦੇਖੋ, ਬੜਾ ਸੋਹਣਾ ਆਲਾ ਦੁਆਲਾ ਬਣਾ ਕੇ ਰੱਖਿਆ ਹੋਇਆ ਸੀਗਾ। ਇਹ ਸੀ ਸਾਰਾ ਆਲਾ ਦੁਆਲਾ ਜਿੰਨਾ ਤੁਹਾਨੂੰ ਦਿਖਾਇਆ। ਤੇ ਹੁਣ ਅਸੀਂ ਇੱਥੋਂ ਨਿਕਲਣ ਲੱਗੇ ਆਂ ਜੀ। ਚੰਗਾ ਬਜ਼ੁਰਗੋ, ਮਿਹਰਬਾਨੀ, ਸ਼ੁਕਰੀਆ ਜੀ। ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂਜੀ, ਹਾਂਜੀ। ਚੰਗਾ ਜੀ ਬਾਈ ਜੀ, ਮਿਹਰਬਾਨੀ ਜੀ, ਸ਼ੁਕਰੀਆ ਜੀ। ਜੀ, ਜੀ, ਖੈਰ ਹੋਵੇ, ਖੈਰ, ਸ਼ੁਕਰੀਆ ਤੁਹਾਡਾ। ਲਓ ਵੀ, ਹੁਣ ਵਾਪਸ ਚੱਲੀਏ ਸ਼ਹਿਰ ਵੱਲ ਨੂੰ, ਬਾਜ਼ਾਰ ਵੱਲ ਨੂੰ। ਤੇ ਇਹ ਸੀ ਆਲਾ ਦੁਆਲਾ ਜਿੰਨਾ ਤੁਹਾਨੂੰ ਦਿਖਾਉਣਾ ਸੀਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਹਾਂਜੀ, ਹਾਂਜੀ, ਬਹੁਤ ਵਧੀਆ ਜੀ, ਵਧੀਆ। ਸਾਨੂੰ ਮਿਲਣ ਦੇ ਲਈ ਆਏ ਸੀ?
ਹਾਂਜੀ, ਤੁਹਾਡੇ ਵਲਾਗ ਵੇਖੀ ਦੇ ਨੇ ਅਸੀਂ।
ਅੱਛਾ, ਸ਼ੁਕਰੀਆ, ਸ਼ੁਕਰੀਆ ਜੀ।
ਸਾਨੂੰ ਲੱਗਿਆ ਤੁਸੀਂ ਮੱਥਾ
ਸਾਨੂੰ ਲੱਗਿਆ ਕਿਤੇ ਵੈਸੇ ਉਹਦੇ ਲਈ ਆਏ ਹੋ। ਅੱਛਾ, ਕਿੱਥੋਂ ਆਏ ਹੋ? ਸਰਗੋਧੇ ਤੋਂ? ਜੀ, ਜੀ। ਸਰਗੋਧੇ ਦਾ ਤਾਂ ਬੜਾ ਨਾਮ ਸੁਣਦੇ ਹਾਂ ਅਸੀਂ, ਬੜਾ ਜੀ ਕਰਦਾ ਜਾਣ ਨੂੰ।
ਨਹੀਂ, ਆਓ ਸਾਡੇ ਕੋਲ ਇਨਸ਼ਾਅੱਲਾ, ਚੱਕਰ ਲਾਓ।
ਆਵਾਂਗੇ, ਆਵਾਂਗੇ।
ਸਾਡੇ ਕੋਲ ਵੀਜ਼ਾ ਨਹੀਂ ਹੈਗਾ।
ਸਮਾਂ ਘੱਟ ਹੈ ਸਾਡੇ ਕੋਲੇ ਤੇ ਸਾਰੇ ਕਿਤੇ ਜਾਣਾ, ਸ਼ਹਿਰ ਸਾਰੇ ਘੁੰਮਣ ਨੂੰ ਜੀ ਕਰਦਾ ਸਾਡਾ। ਸਰਗੋਧਾ ਕੀ, ਕਿਤੇ ਜਿੰਨੇ ਜਿੰਨੇ ਅਸੀਂ ਨਾਂ ਸੁਣੇ ਆ ਨਾ ਲਹਿੰਦੇ ਪੰਜਾਬ ਦੇ, ਜਿੰਨੇ ਪੜ੍ਹਦੇ ਰਹੇ ਆ ਬਚਪਨ 'ਚ, ਸਾਰੇ ਘੁੰਮਣ ਨੂੰ ਮਨ ਕਰਦਾ।
ਸਰਗੋਧੇ ਤੁਹਾਡੀਆਂ ਬੜੀਆਂ ਯਾਦਾਂ ਵੀ ਹੈ।
ਹਾਂਜੀ।
ਸਰਗੋਧੇ ਸ਼ਹਿਰ ਦੇ ਵਿੱਚ ਮੈਂ ਕਿਹਾ ਬੜੀ ਪੁਰਾਣੀਆਂ ਤਾਰੀਖੀ ਇਮਾਰਤਾਂ ਵੀ ਹੈ ਨੇ ਤੁਹਾਡੀਆਂ।
ਅੱਛਾ ਜੀ।
ਤੇ welcome sir, ਉੱਥੇ ਆਓ ਤੁਸੀਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ।
ਸ਼ੁਕਰੀਆ ਜੀ, ਜ਼ਰੂਰ ਆਵਾਂਗੇ। ਹੈਂ, ਲਓ ਜੀ, ਤਸਵੀਰ ਲੈ ਲਈ ਹੁਣ। ਚਲੋ, ਤਸਵੀਰ ਜ਼ਰੂਰ ਲੈਂਦੇ ਆ ਇੱਥੇ ਵਾਲੀ ਯਾਦਗਾਰੀ। ਚਲੋ ਚੰਗਾ ਜੀ, ਮਿਹਰਬਾਨੀ, ਸ਼ੁਕਰੀਆ। ਇਹ ਲਹਿੰਦੇ ਪੰਜਾਬ ਦੀ ਮੁਹੱਬਤ ਆ ਜੀ, ਦੇਖ ਲਓ, ਜਿੱਥੇ ਜਿੱਥੋਂ ਸਾਨੂੰ ਲੰਘਦਾ ਦੇਖ ਲੈਂਦੇ ਆ ਵੀ ਇੱਥੋਂ ਦੀ ਲੰਘੇ ਆ, ਪਿੱਛੇ ਮੋਟਰਸਾਈਕਲ ਲਾ ਆਂਦੇ ਆ। ਤੇ ਹਾਂਜੀ, ਅੱਛਾ, ਸਾਡਾ ਵੀ ਧਿਆਨ ਕਰੋ ਕਹਿੰਦੇ। ਪਿੱਛੇ ਮੋਟਰਸਾਈਕਲ ਲਾ ਆਂਦੇ ਆ, ਮੋਟਰਸਾਈਕਲ ਲਾ ਕੇ ਤੇ ਮਿਲਣ ਉੱਥੇ ਹੀ ਪਹੁੰਚ ਜਾਂਦੇ ਆ। ਦੇਖੋ, ਵਾਕਈ ਇੰਨਾ ਪਿਆਰ ਕਰਦੇ, ਇੱਥੇ ਵੀ ਪਿੱਛੇ ਪਹੁੰਚ ਗਏ।
ਵਾਕਈ ਬਹੁਤ ਪਿਆਰ ਕਰਦੇ ਆ।
ਲਓ ਵੀ, ਦੁਬਾਰੇ ਆ ਗਏ ਆਪਾਂ ਬਾਜ਼ਾਰ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ। ਕੈਸੇ ਹੈਂ ਆਪ? ਬਹੁਤ ਵਧੀਆ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ।
कैसा लगा आपको पाकिस्तान में आके?
ਤੁਹਾਡਾ ਹੀ ਵਰਡ ਯੂਜ਼ ਕਰਾਂ, ਮਾਸ਼ਾਅੱਲਾ। ਇਸ ਤੋਂ ਉੱਪਰ ਕੁਛ ਨਹੀਂ ਹੈਗਾ ਨਾ।
ਦੇਖੋ ਜੀ, ਮੁਹੱਬਤਾਂ ਇਹਨਾਂ ਲੋਕਾਂ ਦੀਆਂ, ਫੈਮਲੀਜ਼ ਵੀ ਵਲੌਗ ਦੇਖਦੀਆਂ ਇੱਧਰ ਦੀਆਂ।
ਹਾਂਜੀ, ਉਹ ਜਦੋਂ ਟੂਰ ਤੇ ਹੁੰਦੇ ਆ।
ਸ਼ੁਕਰੀਆ ਜੀ, ਮਿਹਰਬਾਨੀ, thank you. ਕਿਵੇਂ ਹੋ? ਠੀਕ ਠਾਕ ਹੋ? ਹਾਂਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਪਿਆਰ ਹੈ, ਮੁਹੱਬਤ ਹੈ ਤੁਹਾਡੀ। ਹਾਂਜੀ, ਤੇ ਸਾਨੂੰ ਇੰਨੀ ਉਮੀਦ ਨਹੀਂ ਸੀ ਵੀ ਚੜ੍ਹਦੇ ਪੰਜਾਬ ਤਾਂ ਸਾਨੂੰ ਸ਼ਹਿਰਾਂ 'ਚ ਘੇਰ ਲੈਂਦੇ ਆ। ਅੱਛਾ, ਰਹਿੰਦੇ ਫੈਸਲ, ਵੈਸੇ ਪਾਕਪਟਨ ਤੋਂ। ਬਾਬਾ ਫਰੀਦ ਜੀ ਦੀ ਧਰਤੀ ਦੇਖਣ ਦਾ ਸਾਡਾ ਬੜਾ ਮਨ ਸੀ, ਪਰ ਸਾਨੂੰ ਇਜਾਜ਼ਤ ਨਹੀਂ ਹੈਗੀ। ਅਗਲੀ ਵਾਰੀ ਸਹੀ। ਹਾਂਜੀ, ਸਾਡੇ ਕੋਲੇ ਵੀਜ਼ਾ ਨਹੀਂ ਉੱਧਰ ਦਾ ਅਸੀਂ। ਹਾਂਜੀ, ਅਗਲੀ ਵਾਰ ਸਹੀ, ਅਗਲੀ ਵਾਰ ਜਾਵਾਂਗੇ। ਤੇ ਚੜ੍ਹਦੇ ਪੰਜਾਬ ਦਾ ਸਾਨੂੰ ਸ਼ਹਿਰਾਂ 'ਚ ਘੇਰ ਲੈਂਦੇ ਆ, ਲਹਿੰਦੇ 'ਚ ਵੀ ਇੰਨਾ ਘੇਰਨਗੇ ਸਾਨੂੰ ਇਹਦੀ ਉਮੀਦ ਨਹੀਂ ਸੀ। Thank you, ਸ਼ੁਕਰੀਆ, ਮਿਹਰਬਾਨੀ ਜੀ। ਜੀ ਜੀ ਜੀ, ਤਾਂ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਫਿਰ। ਓਕੇ, ਓਕੇ ਵੀਰੇ।